ਕਿੰਨਾ ਹੀ ਟਾਈਮ ਹੋ ਗਿਆ ਵਾ, ਆਏ ਨਹੀਂ ਅਜੇ ਤੱਕ। ਆਂਦੇ ਸੀ ਮੈਂ ਛੇਤੀ ਆ ਜਾਣਾ ਵਾ। ਫੋਨ ਨਾ ਕਰਾਂ ਇਹਨਾਂ ਨੂੰ? ਲੈ, ਆ ਹੀ ਗਏ ਆ। ਆ ਮੈਂ ਫੋਨ ਲੱਗੀ ਸੀ ਕਰਨ ਤੁਹਾਨੂੰ।
ਕੱਲ੍ਹ ਹੀ ਕਰਨਾ, ਮੈਂ ਤੇ ਬੂਹੇ 'ਚ ਖਲੋਤਾ ਸੀ।
ਅੱਛਾ, ਅੱਛਾ।
ਮੇਰੀ ਗੱਲ ਸੁਣ।
ਹਾਂਜੀ।
ਉਹ ਮਕਾਨ ਵਾਲਾ ਮੁੰਡਾ ਟੱਕਰਿਆ ਮੈਨੂੰ।
ਅੱਛਾ, ਅੱਛਾ।
ਆਹੋ। ਤੇ ਉਹਨੂੰ ਮੈਂ 50,000 ਰੁਪਇਆ ਦੇ ਦਿੱਤੀ ਸਾਈ।
ਠੀਕ ਵਾ।
ਠੀਕ ਨੀ? ਮੈਂ ਚੱਲ ਕੰਮ ਪੱਕਾ ਹੋ ਜਾਊਗਾ।
ਅੱਛਾ।
ਤੇ ਨਾਲੇ ਉਹ ਕਹਿਣ ਡਿਆ, ਕਹਿੰਦਾ ਵੀ ਉਹਨਾਂ ਕੋਲ ਹੁਣ ਸਮਾਨ ਸਮੂਨ ਰੱਖ ਲੈਣਾ।
ਅੱਛਾ।
ਠੀਕ ਨੀ? ਤੇ ਚਲੋ ਬਾਕੀ ਤੁਹਾਡੇ ਤੇ ਯਕੀਨ ਹੀ ਆ। ਤੇ ਆਹ ਲੈ 1.5 ਲੱਖ ਰੁਪਈਆ ਤੂੰ ਉਹਨਾਂ ਨੂੰ ਫੜਾ ਦੀਂ, ਹੈਂ।
1.5 ਲੱਖ ਪੂਰਾ ਵਾ?
ਪੂਰਾ, ਪੂਰਾ।
ਚੱਲ ਕੋਈ ਗੱਲ ਨਹੀਂ।
ਚੱਲ ਮੈਂ ਕਿਹਾ ਮਦਦ ਕਰ ਦਿੰਦੇ, ਕੋਈ ਕੀ ਹੋਣ ਡਿਆ ਨਾ।
ਨਹੀਂ, ਨਹੀਂ, ਕੋਈ ਗੱਲ ਨਹੀਂ ਗੀ। ਪਤਾ ਕੀ ਗੱਲ ਵਾ, ਨੌਕਰੀ ਮਿਲ ਗਈ ਭਾਜੀ ਨੂੰ ਹੁਣ।
ਆਹੋ।
ਉਹਨਾਂ ਨੇ ਹੌਲੀ ਹੌਲੀ ਕਰਕੇ ਸਾਰਿਆਂ ਦੇ ਲਾਹ ਦੇਣੇ ਆ।
ਉਹ ਚੱਲ ਯਾਰ, ਕੋਈ
ਠੀਕ ਵਾ ਨਾ? ਤੇ ਨਾਲੇ ਚੱਲ ਕੋਈ ਗੱਲ ਨਹੀਂ, ਸਾਡਾ ਤੇ ਕੰਮ ਸੈੱਟ ਵਾ।
ਓਏ ਆਹੋ।
ਤੇ ਚੱਲ ਜੇ ਏਦਾਂ ਮਦਦ ਕਰਾਂਗੇ ਤੇ ਮਾਲਕ ਹੋਰ ਜ਼ਿਆਦਾ ਦਿੰਦਾ ਹੁੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ।
ਠੀਕ ਆ ਨਾ?
ਤੇ ਤੂੰ ਉਹਨਾਂ ਨੂੰ ਕਹਿ ਦੀਂ ਵੀ ਨਾਲੇ ਨਾ ਸਮਾਨ ਸਮੂਨ ਕਿਸੇ ਵੇਲੇ ਲੱਦ ਕੇ ਨਾ ਟਰਾਲੀ ਕਿਸੇ ਦੀ।
ਅੱਛਾ।
ਤੇ ਉੱਥੇ ਟਾਈਮ ਸਾਈ ਹੋ ਗਈ ਆ, ਕੋਈ ਗੱਲ ਨਹੀਂ।
ਆਹੋ, ਵੀ ਸਾਈ ਹੋ ਗਈ ਆ ਹੁਣ। ਹਾਂ, ਤੇ ਘਰ ਵਿਹਲਾ?
ਨਾਲੇ ਜਦੋਂ ਘਰ ਵਿਹਲਾ ਹੀ ਆ।
ਅੱਛਾ। ਤੇ ਕਿੱਦਾਂ ਓਦਾਂ ਅੰਦਰ ਸਮਾਨ ਸਮੂਨ ਮਾੜਾ ਮੋਟਾ ਹੈਗਾ ਕਿ ਜਾਂ ਖਾਲੀ ਆ?
ਉਹ ਨਹੀਂ, ਲੱਗਾ ਵਾ ਥੋੜਾ ਬਹੁਤਾ ਸਮਾਨ ਆ।
ਹਾਂ। ਅੱਛਾ।
ਉਹਨਾਂ ਮੇਨ ਮਾਨ ਹੀ ਖੜਨਾ ਜਿਹੜਾ ਕੋਈ ਹੈਗਾ ਵਾ।
ਠੀਕ ਵਾ, ਠੀਕ ਵਾ। ਅੱਛਾ, ਕਹਿੰਦੇ ਵੀ ਭਾਵੇਂ ਆ ਜਾਣ ਹੁਣੇ ਹੀ।
ਕਹਿੰਦੇ ਆ ਜਾਣ ਭਾਵੇਂ।
ਠੀਕ ਵਾ।
ਉਹ ਤੇ ਛੱਡੂ ਵਿਚਾਰੇ ਕਿਤੇ। ਆਹੋ।
ਚੱਲ, ਮੈਂ ਸ਼ਾਮਾਂ ਜਿਹੀਆਂ ਨੂੰ ਜਾਊਂਗੀ ਹੁਣ ਚੰਗਾ ਦੇਣ।
ਚੱਲ ਜਦੋਂ ਤੇਰਾ ਦਾਲ ਵੀ ਚੱਲਦੀ ਹੈ।
ਤੇ ਚੱਲ ਆਪਣੇ ਕੰਮ ਧੰਦੇ ਜਿਹੜੇ ਉਹ ਨਿਬੇੜ ਲਈਏ। ਤੇ ਫਿਰ ਜਾ ਕੇ ਤੇ ਮੈਂ ਦੇ ਆਊਂਗੀ, ਨਾਲੇ ਮੈਂ ਕਹੂੰਗੀ ਵੀ ਤੁਸੀਂ ਚੱਲ ਜਾਓ ਉੱਥੇ ਹੁਣ।
ਆਹੋ।
ਹਨਾ? ਇੱਥੇ ਵਿਚਾਰੇ ਤੇ ਮੀਂਹ ਮਾਂਹ ਆ ਜਾਂਦਾ, ਕਹਿੰਦੇ
ਉਹਨਾਂ ਨੂੰ ਕਹਿ ਵੀ ਜ਼ਿਆਦਾ ਟਾਈਮ ਨਾ ਪਾਉਣ, ਹੈਂ।
ਹਾਂ।
ਲਿਆ ਕੇ ਤੇ ਟਰੈਕਟਰ ਟਰਾਲੀ ਲੱਦ ਕੇ ਤੇ ਗਾਂਹ ਜਾਣਗੇ ਸਮਾਨ ਲੱਦ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਕੀ ਉੱਥੇ ਹੈਗਾ ਥੋੜਾ ਬਹੁਤਾ। ਆਹੋ।
ਏਦਾਂ ਕਰਿਓ ਹਾਂ, ਤੁਸੀਂ ਆਪ ਖੜ ਕੇ ਟਰੈਕਟਰ ਟਰਾਲੀ ਨਾਲ ਜਾ ਕੇ ਸਮਾਨ ਛੱਡ ਆਇਓ, ਤਾਂ ਕੀ ਆ?
ਉਹ ਚੱਲ, ਉਹ ਤੇ ਕੋਈ ਗੱਲ ਨਹੀਂ ਗੀ।
ਆਹੋ।
ਮੈਂ ਫੇਰਾ ਤੇ ਇੱਕੋ ਹੀ ਵੱਜਣਾ ਵਾ।
ਆਹੋ।
ਆਹੋ, ਤੇ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੁਸੀਂ ਛਡਾਇਓ ਸਮਾਨ, ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ
ਹਾਂ। ਤੇ ਮੈਂ ਫਿਰ ਆਹ ਰੱਖ ਲੈਨੀ ਆ ਸਾਂਭ ਕੇ, ਤੇ ਸ਼ਾਮਾਂ ਨੂੰ ਫਿਰ ਜਾ ਕੇ ਤੇ ਮੈਂ ਦੇ ਆਊਂਗੀ।
ਇਹ ਗੱਲ ਉਹਨਾਂ ਨੂੰ ਕਹਿ ਦੀਂ, ਆਖੀਂ ਵੀ ਏਡੀ ਛੇਤੀ ਲੋੜ ਮੁੜਨ ਦੀ ਨਹੀਂ ਗੀ, ਕੋਈ ਗੱਲ ਨਹੀਂ, ਜਦੋਂ ਤੁਹਾਡੇ ਕੋਲ ਜਦੋਂ ਜਾਨ ਸੌਖੀ ਕੋਈ ਗੱਲ ਨਹੀਂ, ਸਾਲ 2 ਸਾਲ ਕੋਈ ਗੱਲ ਨਹੀਂ, ਜਦੋਂ ਜਾਨ ਸੌਖੀ ਹੋਈ ਤੇ ਭਾਵੇਂ ਦੋ ਵਾਰੀ ਕਰਕੇ ਦੇ ਦਿਓ।
ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ ਵਰਤਣ, ਨਹੀਂ, ਨਹੀਂ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹੂੰਗੀ ਵੀ ਆਹ ਤੁਸੀਂ ਚੇਤਾ ਭੁੱਲ ਜਾਓ ਤੇ ਕੋਈ ਗੱਲ ਨਹੀਂ ਗੀ।
ਹਾਂ।
ਆਰਾਮ ਦੇ ਨਾਲ ਆਪਣੇ ਸਾਰੇ ਲਾਹ ਲਿਓ ਆਲੇ ਦੁਆਲੇ ਦੇ ਤੇ ਫੇਰ ਸਾਡੇ ਪੈਸੇ ਦਿਓ ਜੇ ਦੇਣੇ ਹੋਣਗੇ ਤੇ ਕੋਈ ਗੱਲ ਨਹੀਂ ਗੀ, ਹਨਾ?
ਆਹ ਚੱਲ ਕੋਈ ਗੱਲ ਨਹੀਂ।
ਚੱਲ ਮੈਂ ਰੱਖ ਲੈਨੀ, ਫਿਰ ਸ਼ਾਮਾਂ ਨੂੰ ਜਾ ਕੇ ਤੇ ਫਿਰ ਦੇ ਆਊਂਗੀ।
ਚੱਲ ਜਦੋਂ ਟਾਈਮ ਲੱਗੂ ਚੱਲ ਜੀਂ।
ਠੀਕ ਵਾ ਨਾ? ਆਹੋ।
ਚੱਲ ਯਾਰ, ਕਿਸੇ ਦੀ ਮਦਦ ਕੀਤੀ ਹੋਵੇ ਤੇ ਚਲੋ, ਹੈਂ।
ਹਾਂਜੀ, ਹਾਂਜੀ।
ਨਹੀਂ ਜਾਂਦੇ ਚਲੋ।
ਕੋਈ
ਅੱਜ ਟਾਈਮ ਉਹਨਾਂ ਦਾ ਕੀ ਪਤਾ ਹੁੰਦਾ ਮਾੜੇ ਸਮੇਂ ਦਾ।
ਠੀਕ ਆ, ਤੇ ਮੈਂ ਅਲਮਾਰੀ 'ਚ ਰੱਖ ਹੀ ਦਿੰਦੀ।
ਯਾਰ ਆ ਜਾ।
ਰਮਨ ਭੈਣ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਮੈਂ ਵੀ ਵਧੀਆ ਵਾਂ।
ਅੱਛਾ, ਅੱਛਾ, ਹੋਰ ਦੱਸੋ, ਕੀ ਕਰਦੇ ਆਏ?
ਕਰਨਾ ਕੁਰਨਾ ਕੀ, ਮੈਂ ਤਾਂ ਖੁਸ਼ਖਬਰੀ ਦੱਸਣ ਆਈ ਆ।
ਹਾਂ, ਕਾਹਦੀ ਭੈਣ ਜੀ?
ਤੁਹਾਨੂੰ ਵਧਾਈ ਹੋਵੇ ਬਹੁਤੀ ਬਹੁਤੀ, ਹੈਂ, ਤੁਹਾਡੇ ਘਰ ਦੀ ਸਾਈ ਹੋ ਗਈ ਆ।
ਲੈ ਦੱਸ, ਆਹ ਤੇ ਤੁਸੀਂ ਬੜਾ ਵਧੀਆ ਕੀਤਾ।
ਆਹੋ।
ਚੱਲ ਇਹ ਅਹਿਸਾਨ ਮੈਂ ਸਾਰੀ ਉਮਰ ਨਹੀਂ ਭੁੱਲ ਸਕਦੀ।
ਦੱਸ, ਇਹ ਅਹਿਸਾਨ ਵਾਲੀ ਕਿਹੜੀ ਗੱਲ ਆ ਭਲਾ, ਹੈਂ? ਗਏ ਸੀਗੇ ਮਨਜਿੰਦਰ।
ਅੱਛਾ।
ਤੇ 50,000 ਰੁਪਈਆ ਦੇ ਆਏ ਆ ਸਾਈ।
ਅੱਛਾ, ਠੀਕ ਆ।
ਤੇ ਆਹ ਵਾ 1.5 ਲੱਖ ਰੁਪਈਆ।
ਤੇ ਮੈਨੂੰ ਕਹਿਣ ਡੇ ਸੀ ਵੀ ਘਰ ਜਾ ਕੇ ਤੇ ਫੜਾਵੀਂ।
ਠੀਕ ਆ।
ਦਿਨੇ ਤੇ ਮੇਰਾ ਟਾਈਮ ਨਹੀਂ ਲੱਗਾ ਤੇ ਹੁਣ ਸਗੋਂ ਹਨੇਰਾ ਜਿਹਾ ਹੋ ਗਿਆ ਵਾ ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਦੇ ਕੇ ਆਵਾਂ ਤੇ ਫੇਰ ਹੀ ਕੋਈ ਹੋਰ ਕੰਮ ਕਰੂੰਗੀ।
ਚੱਲ ਆਹ ਬੜਾ ਵਧੀਆ ਕੀਤਾ।
ਆਹੋ, ਆਹ ਲਓ ਆਪਣੀ ਅਮਾਨਤ।
ਚੱਲ ਤੁਸੀਂ ਸਾਡਾ ਸਾਥ ਦਿੱਤਾ ਤੇ ਘਰ ਲਿਆ ਗਿਆ। ਕੋਈ ਨਹੀਂ ਭੈਣ ਜੀ, ਜਿੱਦਾਂ ਤੁਸੀਂ ਦੇ ਕੇ ਗਏ ਜੇ ਨਾ, ਇਦਾਂ ਹੀ ਤੁਹਾਨੂੰ ਵਾਪਸ ਕਰਾਂਗੇ।
ਤੇ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਇਹ ਮੈਨੂੰ ਉਹਨਾਂ ਨੇ ਕਹਿ ਕੇ ਘੱਲਿਆ ਵਾ, ਆਂਦੇ ਸੀ ਵੀ ਤੁਸੀਂ ਨਾ ਆਲੇ ਦੁਆਲੇ ਜਿਹੜੇ ਮੋੜਨੇ ਹੋਣਗੇ ਮੋੜ ਦਿਓ ਤੇ ਇੰਨਾ ਪੈਸਿਆਂ ਦੀ ਚਿੰਤਾ ਨਾ ਕਰਿਓ, ਕੋਈ ਗੱਲ ਨਹੀਂ, ਆਰਾਮ ਦੇ ਨਾਲ ਜਦੋਂ ਤੁਹਾਡਾ ਕਿਤੇ ਬਿਲਕੁਲ ਐ ਸੌਖੇ ਹੋ ਜਾਓਗੇ ਫੇਰ ਦੇ ਦਿਓ।
ਚੱਲ ਕੋਈ ਨਹੀਂ ਭੈਣ ਜੀ, ਮੈਂ ਤਾਂ ਸਾਰੀ ਉਮਰ ਨਾ ਇਹ ਗੱਲ ਭੁੱਲੂੰਗੀ ਤੁਹਾਡਾ ਕਰਕੇ।
ਠੀਕ ਆ ਨਾ? ਚੱਲ ਕਾਹਨੂੰ, ਨਹੀਂ ਨਹੀਂ, ਸਾਡੇ ਕਰਕੇ ਨਹੀਂ, ਇਹ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ, ਇਹ ਮਾਲਕ ਨੇ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਹੁੰਦਾ।
ਚੱਲ ਸਾਨੂੰ ਘਰ ਮਿਲ ਗਿਆ ਵਾ। ਚਲੋ ਤੁਸੀਂ ਵਿੱਚ ਹੈਗੇ ਤੇ ਹੀਲਾ ਵਸੀਲਾ ਬਣਿਆ।
ਚਲੋ ਕੋਈ ਗੱਲ ਨਹੀਂ। ਤੇ ਦੂਜੀ ਗੱਲ ਇਹ ਆ ਵੀ ਅਗਲੇ ਕਹਿੰਦੇ ਆ ਵੀ ਆਪਣਾ ਸਮਾਨ ਰੱਖੋ ਆਣ ਕੇ ਵਿੱਚ ਹੁਣ।
ਚਲੋ ਸਮਾਨ ਲੈ ਜਾਂਦੇ ਆ ਫਿਰ ਹਨਾ।
ਆਹੋ, ਤੇ ਕੋਈ ਨਹੀਂ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਟਰੈਕਟਰ ਟਰਾਲੀ ਲੈ ਕੇ ਚੱਲ ਜਿਓ ਤੇ ਇਹ ਵੀ ਤੁਹਾਡੇ ਨਾਲ ਸਮਾਨ ਸਾਰਾ ਲਦਾਉਣਗੇ ਉੱਥੇ, ਚੰਗਾ।
ਆਹੋ। ਚਲੋ ਭੈਣ ਜੀ, ਆਹ ਤਾਂ ਬੜੀ ਵਧੀਆ ਹੋਈ ਗੱਲ।
ਆਹੋ, ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ, ਚੱਲ ਮੈਂ ਕਿਹਾ ਮੇਰੀ ਭੈਣ ਵੀ ਆਪਣੇ ਘਰ 'ਚ ਜਾਊਗੀ।
ਬੜੀ ਤੰਗੀ ਸੀਗੀ, ਜਦੋਂ ਕਿਤੇ ਚਾਰ ਛਿੱਟਾਂ ਆਉਣੀਆਂ ਨਾ, ਫਿਕਰ ਪਹਿਲਾਂ ਹੀ ਪਿਆ ਹੁੰਦਾ ਸੀਗਾ ਵੀ ਮੀਂਹ ਆ ਗਿਆ ਤਾਂ ਕੀ ਕਰਾਂਗੇ।
ਹਾਂ। ਹੂੰ। ਗੱਲ ਤੇ ਵਾਕਿਆ ਸਹੀ ਹੈ। ਹੂੰ।
ਤੇ ਅੰਦਰ ਵੀ ਚੋਂਦਾ ਸੀ, ਟੀਨਾਂ ਵਿੱਚੋਂ ਟੁੱਟ ਗਈਆਂ ਸੀਗੀਆਂ।
ਆਹੋ, ਦੱਸਿਆ ਸੀ ਉਦਣ ਤੇ ਮੈਨੂੰ ਬੜਾ ਦੁੱਖ ਜਿਹਾ ਹੋਇਆ ਇਸ ਚੀਜ਼ ਦਾ, ਤੇ ਫੇਰ ਮੈਂ ਸੋਚਿਆ, ਮੈਂ ਕਿਹਾ ਨਹੀਂ, ਕੁਛ ਨਾ ਕੁਛ ਕਰਨਾ ਚਾਹੀਦਾ ਵਾ।
ਆਹੋ।
ਤੇ ਚੱਲ ਇਹ ਆ ਹੁਣ ਨਿਆਣਾ ਵੀ ਤੁਹਾਡਾ ਵੱਡਾ ਹੋਇਆ, ਇਹ ਤੇ ਵੀ ਤੁਹਾਨੂੰ ਪੈਸੇ ਕੱਲ੍ਹ ਨੂੰ ਲਾਉਣੇ ਪੈਣੇ ਆ।
ਚੱਲ ਇਹ ਵੀ ਬਣਿਆ ਮਿਲ ਗਿਆ ਨਾ, ਸਾਡੇ ਕੋਲ ਪੈਸੇ ਨਹੀਂ ਇੰਨੇ ਇਕੱਠੇ ਹੋਣੇ।
ਹਾਂ। ਨਹੀਂ ਨਹੀਂ, ਲੈਂਟਰ ਲੂੰਟਰ ਪਿਆ ਵਾ ਤੇ ਘਰ ਸੋਹਣਾ ਬਣਿਆ ਬੜਾ ਵਧੀਆ।
ਚੱਲ ਜੇ ਕੋਈ ਥੋੜਾ ਬਹੁਤਾ ਕਰਨ ਵਾਲਾ ਹੋਊਗਾ, ਬਾਅਦ ਚ ਬੰਦਾ ਹੌਲੀ ਹੌਲੀ ਕਰਾਈ ਜਾਂਦਾ ਵਾ ਹਨਾ।
ਆਹੋ। ਆਹੋ, ਉਹ ਕੋਈ ਗੱਲ ਨਹੀਂ, ਸਿਰ ਤੇ ਛੱਤ ਹੋਣੀ ਚਾਹੀਦੀ ਵਧੀਆ ਬੰਦੇ ਦੀ, ਬਾਕੀ ਆਪੇ ਹੋ ਜਾਂਦਾ ਹੁੰਦਾ ਵਾ।
ਹਾਂ, ਫਿਰ ਹੋ ਜਾਂਦਾ ਹੌਲੀ ਹੌਲੀ।
ਆਹੋ, ਤੇ ਕੋਈ ਨਹੀਂ, ਹੁਣ ਫਿਕਰ ਨਾ ਕਰੀ ਮੇਰੀ ਭੈਣ ਕੋਈ ਵੀ, ਚੰਗਾ।
ਚੱਲ ਮੈਂ ਵੀ ਤੁਹਾਡੇ ਨਾਲ ਰਲੀ, ਕਿਤੇ ਰਸੋਈ ਹੋਊਗੀ, ਕਿਤੇ ਰੋਟੀ ਪਾਣੀ ਪਕਾਉਂਗੀ, ਕਿਤੇ ਏਦਾਂ ਹੱਜ ਥੋੜਾ ਹੀ ਕੋਈ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਹੋਰ ਮੈਂ ਕਹਿੰਦੀ ਹਾਂ ਸਭ ਕੁਛ ਬਣਿਆ ਵਾ ਉੱਥੇ।
ਅੱਛਾ।
ਆਹੋ, ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਆ, ਕਿਤੇ ਟੈਂਕੀਆਂ ਟੂੰਕੀਆਂ ਸਭ ਕੁਛ ਲੱਗਾ ਵਾ।
ਕੋਈ ਨਹੀਂ। ਚੱਲ ਹੁਣ ਇਹ ਨਾ ਹੋਵੇ ਵੀ ਥੋੜਾ ਜਿਹਾ ਤੁਹਾਡੇ ਤੋਂ ਹਟਵੇਂ ਹੋ ਜਾਣਾ ਤੇ ਮੁੜ ਕੇ ਤੁਸੀਂ ਆਇਆ ਨਾ ਕਰੋ, ਫੇਰਾ ਮਾਰਿਆ ਕਰਿਓ।
ਆਹੋ। ਹੂੰ। ਨਹੀਂ ਨਹੀਂ, ਮੇਰਾ ਤੇ ਜੀਅ ਨਹੀਂ ਲੱਗਦਾ ਤੇ ਆਹੋ, ਜਿੰਨਾ ਚਿਰ ਮੈਂ ਇੱਕ ਵਾਰੀ ਫੇਰਾ ਨਾ ਮਾਰ ਲਾ, ਪਤਾ ਹੀ ਆ, ਮੇਰਾ ਤੇ ਦਿਲ ਨਹੀਂ ਲੱਗਦਾ।
ਚੱਲ ਹਵੇਲੀ ਤੇ ਤੁਹਾਡੇ ਲਾਗੇ ਹੀ ਆ, ਕੋਈ ਗੱਲ ਨਹੀਂ, ਇੱਥੇ ਤੇ ਆਇਆ ਹੀ ਕਰਨਾ ਡੰਗਰਾਂ ਦਾ ਕਰਕੇ।
ਹਾਂ। ਆਹੋ, ਡੰਗਰਾਂ ਕਰਕੇ ਆਇਆ ਕਰਨਾ ਵਾ। ਤੇ ਕੋਈ ਨਹੀਂ, ਆਉਂਦਿਆਂ ਜਾਂਦਿਆਂ ਮਿਲ ਕੇ ਜਾਇਆ ਕਰਿਓ ਮੈਨੂੰ ਹੁਣ।
ਤੇ ਮਿਲ ਹੀ ਲਿਆ ਕਰਨਾ। ਹਾਂ ਨਹੀਂ, ਮਿਲ ਕੇ ਜਾਇਆ ਕਰੂੰ, ਬਾਕੀ ਤੁਸੀਂ ਵੀ ਆਇਆ ਕਰਿਓ ਉੱਧਰ।
ਹਾਂ, ਕੋਈ ਗੱਲ ਨਹੀਂ, ਜ਼ਰੂਰ ਆਇਆ ਕਰੂੰਗੀ ਮੈਂ। ਹੈਂ।
ਚੱਲ ਬਹੋ, ਮੈਂ ਚਾਹ ਦਾ ਕੱਪ ਤੁਹਾਡੇ ਲਈ ਬਣਾ ਕੇ ਲਿਆਵਾਂ।
ਚਾਹ ਤੇ ਨਹੀਂ ਗੀ ਪੀਣੀ ਹੁਣ, ਹੁਣ ਹੋ ਗਿਆ ਵਾ ਹਨੇਰਾ ਤੇ ਮੈਂ ਬਣਾਉਣੀ ਰੋਟੀ।
ਕਿਉਂ? ਹਾਂ।
ਸਗੋਂ ਮੈਨੂੰ ਗੁੱਸੇ ਹੋਣ ਡੇ ਵੀ ਤੈਨੂੰ ਮੈਂ ਸਵੇਰ ਦਾ ਕਿਹਾ ਪੈਸੇ ਦੇ ਆ ਤੇ ਤੂੰ ਗਈ ਨਹੀਂ ਅਜੇ ਤੱਕ।
ਅੱਛਾ। ਅੱਛਾ ਅੱਛਾ।
ਆਹੋ, ਤੇ ਮੈਂ ਕਿਹਾ ਨਹੀਂ, ਮੈਂ ਨਾਲੇ ਖੁਸ਼ਖਬਰੀ ਦੇਵਾਂ ਤੇ ਨਾਲੇ ਮੈਂ ਕਿਹਾ ਮੈਂ ਪੈਸੇ ਵੀ ਦੇ ਆਉਣੀ ਉਹਨਾਂ ਨੂੰ।
ਮੈਂ ਤਾਂ ਕਿਹਾ ਝੱਟ ਬਣ ਜਾਣੀ, ਕੱਪ ਇੱਕੋ ਬਣਾਉਣੀ ਤੁਹਾਡੇ ਜੋਗਾ, ਝੱਟ ਬਣਾ ਦਿੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚਾਹ ਵੀ ਪੀਊਂਗੀ, ਮੈਂ ਬਰਫੀ ਵੀ ਖਾਊਂਗੀ, ਠੀਕ ਵਾ ਨਾ? ਤੁਸੀਂ ਨਵੇਂ ਘਰ 'ਚ ਜਾਓ ਪਹਿਲਾਂ।
ਚਲੋ ਠੀਕ ਆ, ਕੋਈ ਗੱਲ ਨਹੀਂ, ਆਇਓ ਜ਼ਰੂਰ ਉੱਧਰ, ਚੰਗਾ।
ਆਹੋ, ਮੈਂ ਫਿਕਰ ਕਾਹਨੂੰ ਕਰਦੇ ਜੇ, ਜ਼ਰੂਰ ਆਊਂਗੀ। ਹੈਂ, ਸ਼ੁਕਰ ਆ ਮਾਲਕ ਦਾ ਸੱਚੇ ਪਾਤਸ਼ਾਹ ਦਾ, ਤੁਹਾਨੂੰ ਏਡਾ ਵਧੀਆ ਘਰ ਮਿਲ ਗਿਆ ਵਾ।
ਸਹੀ ਗੱਲ ਵਾ, ਕਿਤੇ ਸੋਚਿਆ ਵੀ ਨਹੀਂ ਸੀ ਵੀ ਕਿਤੇ ਮਿਲ ਜੂਗਾ।
ਹਾਂ, ਤੇ ਕੋਈ ਨਹੀਂ। ਹਾਂ, ਤੇ ਕੋਈ ਗੱਲ ਨਹੀਂ, ਆਹ 2 ਲੱਖ ਵਾ ਨਾ, ਤੇ ਜੇ ਹੋਰ ਕਿਤੇ ਪੈਸੇ ਧੇਲੇ ਦੀ ਲੋੜ ਹੋਊ ਤਾਂ ਵੀ ਦੱਸ ਦਿਓ, ਝਕਿਓ ਨਾ।
ਨਹੀਂ ਕੋਈ ਗੱਲ ਨਹੀਂ, ਤੁਹਾਨੂੰ ਹੀ ਦੱਸਣਾ ਵਾ, ਹੋਰ ਮੈਂ ਕਿਹਨੂੰ ਕਹਿਣਾ ਵਾ।
ਆਹੋ, ਕੋਈ ਨਹੀਂ, ਜੇ ਆਪਣਿਆਂ ਨੂੰ ਬਹੁਤੀ ਤੰਗੀ ਨਾ ਦਿਓ, ਚੰਗਾ। ਜੇ ਕੋਈ ਭੈਣ ਭਰਾ ਬਹੁਤੀ ਉਰੀ ਪਰੀ ਕਰੂਗਾ ਨਾ, ਫਿਰ ਸਾਨੂੰ ਦੱਸ ਦਿਓ, ਅਸੀਂ ਹੋਰ ਦੇ ਦਾਂਗੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਆ ਨਾ? ਜਿੰਨਾ ਕੁ ਹੁੰਦਾ ਵਾ ਕਰ ਲਓ, ਤੇ ਜਿੰਨਾ ਕੁ ਕੰਮ ਅੜ ਜੂਗਾ ਫੇਰ ਸਾਨੂੰ ਦੱਸ ਦਿਓ।
ਚਲੋ ਠੀਕ ਆ, ਠੀਕ ਆ।
ਠੀਕ ਆ ਨਾ? ਆਹ ਤੇ ਮੈਨੂੰ ਇਹਨਾਂ ਨੇ ਪੱਕੇ ਕਰਕੇ ਘੱਲਿਆ ਸੀਗਾ ਵੀ ਸਾਰੀ ਗੱਲ ਚੰਗੀ ਤਰ੍ਹਾਂ ਕਰਕੇ ਆਵੀਂ।
ਠੀਕ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੈਂ, ਤੇ ਚਲੋ ਕੋਈ ਨਹੀਂ, ਭਾਜੀ ਆਉਂਦੇ ਆ ਤੇ ਭਾਜੀ ਨੂੰ ਦੱਸ ਦਿਓ ਤੇ ਕਰੋ ਤਿਆਰੀਆਂ ਆਪਣੀਆਂ ਜਾਣ ਦੀਆਂ ਫਿਰ।
ਤੇ ਹਾਂ, ਨਹੀਂ, ਕੋਈ ਗੱਲ ਨਹੀਂ, ਮੈਂ ਦੱਸਦੀ ਆ ਇਹਨਾਂ ਨੂੰ।
ਆਹੋ, ਤੇ ਕਰ ਲਓ ਤਿਆਰੀ ਤੇ ਮੈਂ ਸਵੇਰੇ ਘੱਲ ਦੂੰ ਫਿਰ ਟਰੈਕਟਰ ਟਰਾਲੀ ਲੈ ਕੇ, ਹੈਂ।
ਹਾਂ। ਚਲੋ ਠੀਕ ਆ। ਠੀਕ ਆ।
ਆਹੋ, ਤੇ ਟਾਈਮ ਨਾਲ ਲੈ ਜਾਓ ਸਮਾਨ ਆਪਣਾ ਹੁਣ।
ਹਾਂ, ਨਹੀਂ, ਠੰਡੇ ਠੰਡੇ ਲੈ ਜਾਂਗੇ।
ਆਹੋ, ਗਾੜੀ ਹੁਣ ਬਰਸਾਤਾਂ ਦਾ ਮੌਸਮ ਆ ਜਾਣਾ।
ਹਾਂ, ਨਹੀਂ, ਲੈ ਜਾਂਗੇ।
ਹਾਂ, ਚੱਲ ਠੀਕ ਆ ਭੈਣ।
ਚੰਗਾ। ਮੈਂ ਤੇ ਕਿਹਾ ਬਹਿ ਜਾਂਦੇ ਤੇ ਤੁਸੀਂ ਕਹਿੰਦੇ ਜਾਣਾ ਵਾ।
ਨਹੀਂ ਨਹੀਂ, ਚੱਲਾਂ ਹੁਣ, ਹਨੇਰਾ ਹੋ ਗਿਆ ਹੈ।
ਚੱਲ ਨਹੀਂ ਤੇ ਇੰਨਾ ਕੌਣ ਕਰਦਾ ਈ ਓ। ਸਾਈ ਵੀ ਵਿਚਾਰੇ ਆਪੇ ਦੇ ਆਏ ਆ, ਪੈਸੇ ਬਾਕੀ ਸਾਨੂੰ ਵੀ ਫੜਾਤੇ ਆ ਤੇ ਨਾਲ ਹੀ ਕਹਿਣ ਡਏ ਆ ਵੀ ਟਰੈਕਟਰ ਟਰਾਲੀ ਵੀ ਲਿਆਵਾਂਗੇ ਤੇ ਸਮਾਨ ਲੱਦ ਕੇ ਲੈ ਜਾਓ। ਚੱਲ ਇਹਨਾਂ ਨੂੰ ਮੈਂ ਦੱਸਦੀ ਆ, ਹੁਣ ਤੇ ਸੁੱਤੇ ਹੋਣੇ ਆ, ਸਵੇਰੇ ਹੀ ਦੱਸੂਗੀ ਇਹਨਾਂ ਨੂੰ ਮੈਂ ਵੀ ਪੈਸੇ ਦੇ ਗਏ ਆ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਹੁਣ ਕਰਾਂ ਤੇ ਕਰਾਂ ਕੀ। ਜੇ ਕੁੜੀ ਨੂੰ ਫੋਨ ਲਾਉਣਾ ਵਾ, ਉਹ ਰੋਣ ਡੈ ਪੈਂਦੀ ਆ ਵੀ ਇਹ ਐਉਂ ਕਰਦੀ ਆ, ਜਿਉਂ ਕਰਦੀ ਆ। ਜੇ ਮਾਤਾ ਲਾਗੇ ਜਾਂਦਾ ਵਾ ਤੇ ਉਹ ਰੋਣ ਡੈ ਪੈਂਦੀ ਆ ਵੀ ਇਹ ਦਵਾਈ ਨਹੀਂ ਦਿੰਦੀ, ਇਹ ਐਉਂ ਆ, ਕੁੜੀ ਬਾਰੇ ਐਉਂ ਕਰਦੀ ਆ, ਜਿਉਂ ਕਰਦੀ ਆ। ਤੇ ਜੇ ਰੁਪਿੰਦਰ ਵੱਲ ਜਾਂਦਾ ਵਾ, ਉਹ ਕਹਿੰਦੀ ਮੈਨੂੰ ਰੋਟੀਆਂ ਪਕਾਉਣੀਆਂ ਪੈਂਦੀਆਂ ਜਦੋਂ ਕੋਈ ਆ ਜਾਂਦਾ ਵਾ। ਇਹਨੂੰ ਬੰਦਾ ਪੁੱਛੇ ਵੀ ਰੋਟੀਆਂ ਕਿਹਨੇ ਪਕਾਉਣੀਆਂ ਜੇ ਤੂੰ ਨਹੀਂ ਪਕਾਉਣੀਆਂ ਤੇ, ਹੈਂ? ਤੈਨੂੰ ਕੱਲ੍ਹ ਹੀ ਵਿਆਹ ਕੇ ਲਿਆਂਦਾ ਵਾ। ਹੁਣ ਸਮਝ ਨਹੀਂ ਆਉਣ ਡਈ ਵੀ ਕਰਾਂ ਕੀ। ਮੇਰਾ ਤੇ ਇੱਕ ਇਰਾਦਾ ਵਾ ਵੀ ਇਹਦੇ ਭਰਾ ਨੂੰ ਫੋਨ ਕਰਾਂ, ਆਪੇ ਇਹਨੂੰ ਕੁਛ ਨਾ ਕੁਛ ਸਮਝਾਊਗਾ ਹੀ ਵੀ ਉਦੋਂ ਤਾਂ ਤੂੰ ਬੜਾ ਇਹਨੂੰ ਗੱਲ ਲਾ ਲਾ ਕੇ ਰੋਂਦਾ ਸੀ, ਤੈਨੂੰ ਸਮਝਾਇਆ ਨਹੀਂ ਜਾਂਦਾ। ਵੇਖਣਾ ਵਾ ਲਾ ਕੇ ਭਲਾ ਵੀ ਕੀ ਆਂਦਾ। ਮੈਂ ਤਾਂ ਆਖਿਆ ਸੀ ਚੱਲ ਨਹੀਂ ਲਾਉਂਦੇ ਤੇ ਪਰ ਹੁਣ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਵਧੀਆ ਵਧੀਆ, ਆਪਣੀ ਸੁਣਾ ਤੂੰ।
ਵਧੀਆ, ਠੀਕ ਠਾਕ। ਕੀ ਕਰਨ ਡੇ?
ਕੁਛ ਨਹੀਂ ਯਾਰ, ਕਰਨਾ ਕੀ ਆ, ਤੈਨੂੰ ਚੇਤੇ ਕਰਨ ਡਿਆ ਸੀ।
ਮੈਨੂੰ ਚੇਤੇ? ਉਹ ਕਿਹੜੀ ਗੱਲੋਂ?
ਉਹ ਯਾਰ ਕੀ ਦੱਸਾਂ ਤੈਨੂੰ, ਘਰ 'ਚ ਪਿਆ ਵਾ ਪਵਾੜਾ।
ਪਵਾੜਾ ਪਿਆ? ਕਿਹੜੀ ਗੱਲ ਦਾ?
ਉਹ ਯਾਰ ਤੂੰ ਨਾ ਰੁਪਿੰਦਰ ਨੂੰ ਮਾੜਾ ਮੋਟਾ ਫੋਨ ਕਰਕੇ ਸਮਝਾ, ਜਦੋਂ ਕੋਈ ਆ ਜਾਂਦਾ ਵਾ ਨਾ ਯਾਰ ਤੇ ਆਂਦੀ ਮੈਨੂੰ ਰੋਟੀ ਪਕਾਉਣੀ ਪੈਂਦੀ। ਦੱਸ ਇਹਨੇ ਨਹੀਂ ਪਕਾਉਣੀ ਤੇ ਹੋਰ ਕਿਹਨੇ ਪਕਾਉਣੀ ਆ?
ਰੋਟੀ ਪਕਾਉਣੀ ਪੈਂਦੀ?
ਆਹੋ।
ਨਹੀਂ ਤੇ ਹੋਰ ਵੀ ਕੋਈ ਗੱਲ ਹੋਈ ਕਿ ਜਾਂ ਇਹੋ ਕਹਿੰਦੀ ਗੱਲਾਂ?
ਉਹ ਗੱਲ ਹੋਰ ਕੋਈ ਨਹੀਂ ਹੋਈ, ਕੁੜੀ ਦਾ ਆਇਆ ਸੀ ਮੁੰਡਾ।
ਅੱਛਾ।
ਤੇ ਉਹਨੇ 2-4 ਦਿਨ ਰਹਿਣਾ ਸੀ।
ਹੂੰ।
ਤੇ ਚੱਲ ਸਵੇਰ ਦੀ ਚਲੋ ਕੰਮ ਧੰਦਾ ਕਰਨ ਡਈ, ਅਸੀਂ ਕਿਉਂ ਕਹੀਏ ਵੀ ਨਹੀਂ ਕਰਨ ਡਈ।
ਹੂੰ ਹੂੰ।
ਉਹ ਦੁਪਹਿਰੇ ਕਿਤੇ ਮੈਗੀ ਲੈ ਆਇਆ ਵੀ ਦੱਸ 2 ਤੇ ਮਿੰਟ ਲੱਗਣੇ ਸੀ, ਸਾਰਾ ਕੁਛ ਉਹਦੇ ਵਿੱਚ ਹੀ ਹੁੰਦਾ, ਪਾਣੀ ਪਾ ਕੇ ਤੇ ਉਹਨੂੰ ਬਣਾ ਦੇ ਤੂੰ।
ਆਹੋ।
ਇਹਨੇ ਕਿਤੇ ਮੈਗੀ ਚੁੱਕ ਕੇ ਮਾਰੀ ਥੱਲੇ। ਉਹ ਵੀ ਹੁਣ ਸਿਆਣਾ ਹੋਇਆ, ਵੇਖਿਆ ਤੇ ਹੈ ਹੀ ਤੂੰ ਵਿਆਹ ਤੇ।
ਹਾਂਜੀ ਹਾਂਜੀ।
ਤੇ ਉਹ ਮੁੜ ਕੇ ਆਪਣੇ ਪਿੰਡ ਚਲ ਗਿਆ ਭਰਾ ਬਿਨਾਂ ਦੱਸੇ। ਮੰਮੀ ਨੂੰ ਖਰੇ ਦੱਸ ਗਿਆ ਸੀ ਉਹ।
ਅੱਛਾ। ਹੂੰ ਹੂੰ।
ਤੇ ਉਹ ਮੰਮੀ ਵੱਖ ਡਈ ਆ ਤੇ ਭੈਣ ਵੱਖ ਡਈ ਆ, ਹੁਣ ਮੈਂ ਦੱਸ ਕੀ ਕਰਾਂ ਯਾਰ।
ਯਾਰ ਏਦਾਂ ਦੀ ਗੱਲ ਕਦੀ ਇੱਥੇ ਤੇ ਸਾਡੇ ਸਾਹਮਣੇ ਤੇ ਹੋਈ ਨਹੀਂ ਆ।
ਓਏ ਆਹੋ।
ਜਿਹੜਾ ਕੰਮ ਕਹਿੰਦੇ ਰਹੇ ਉਹ ਕਰ ਦਿੰਦੀ ਰਹੀ ਆ।
ਚੱਲ 5 ਮਿੰਟ ਤੇ ਲੱਗਣੇ ਸੀ ਯਾਰ, ਮੁੜ ਕੇ ਲੰਮੇ ਪੈ ਜਾਂਦੀ।
ਹਾਂ ਹਾਂ ਹਾਂ।
ਹੁਣ ਮਾਤਾ ਵਾ ਤੇ ਉਹ ਕਹਿੰਦੀ ਮੈਨੂੰ ਦਵਾਈ ਨਹੀਂ ਦਿੰਦੀ ਟਾਈਮ ਨਾਲ, ਆਊਂ ਆ ਜਾਊਂ ਆ, ਤੇ ਦੱਸ ਮੈਂ ਹੁਣ ਕੀ ਕਰਾਂ।
ਨਹੀਂ ਨਹੀਂ, ਸ਼ੁਰੂ ਤੋਂ ਹੀ ਕਰਦੀ ਸੀ ਜਾਂ ਹੁਣ ਹੀ ਕਰਦੀ ਆ?
ਓਏ ਹੁਣ ਹੀ ਜ਼ਿਆਦਾ ਡੈ ਪਈ ਆ ਕਰਨ। ਜੇ ਕੁੜੀ ਆ ਜਾਂਦੀ ਆ ਤੇ ਤਾਂ ਘਾਉਂ ਘਾਉਂ ਵੀ ਇਹ ਸਭ ਕੁਝ ਲਈ ਜਾਂਦੀ ਆ, ਉਹ ਕਰੀ ਜਾਂਦੀ ਆ।
ਹੂੰ ਹੂੰ।
ਉਹ ਗੱਲ ਇਹ ਹੈ ਨਾ ਵੀ ਪੈਲੀ ਵੀ ਜਿਹੜੀ ਹੈ ਨਾ ਤਿੰਨਾਂ ਹਿੱਸਿਆਂ 'ਚ ਵੰਡੀ ਆ ਨਾ ਅਸੀਂ। ਹੁਣ ਕੁੜੀ ਦੇ ਨਾਲ ਬਣਾ ਕੇ ਰੱਖੂਗੀ ਤੇ ਫੇਰ ਹੀ ਉਹਨੂੰ ਦਊਗੀ।
ਆਹੋ, ਹੁਣ ਕੱਲ ਨੂੰ ਘਰ ਦਾ ਵੀ ਵੇਖਣਾ ਪਊ।
ਆਹੋ, ਘਰ ਦਾ ਵੀ ਕੋਈ ਵੇਖਣਾ ਕਿ ਨਹੀਂ, ਇਹਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ, ਆਂਦੀ ਕੋਈ ਨਹੀਂ ਖੜਦੀ ਆ ਤੇ ਖੜਨ ਦੇ ਦੱਸ।
ਤੁਸੀਂ ਕੋਈ ਗੱਲ ਨਹੀਂ ਵੀਰ ਜੀ, ਟੈਨਸ਼ਨ ਨਾ ਲਓ। ਮੈਂ ਆ ਕੇ ਨਾ ਇੱਕ ਦੋ ਦਿਨ ਚ ਤੇ ਮੈਂ ਸਮਝਾ ਕੇ ਜਾਣਾ ਕੋਈ ਨਹੀਂ ਇਹਨੂੰ।
ਆਹੋ, ਜਾਂ ਫੋਨ ਤੇ ਮਾੜਾ ਮੋਟਾ ਵੇਖ ਲਈ।
ਹੈਂ? ਕੋਈ ਨਹੀਂ, ਮੈਂ ਫੋਨ ਕਰਦਾ ਇਹਨੂੰ।
ਆਹੋ।
ਗੱਲ ਕਰਕੇ ਨਾ ਮੈਂ ਸਮਝਾਉਣਾ ਵਾ, ਇਹ ਕੋਈ ਕੰਮ ਥੋੜੀ ਆ, ਦੱਸ, ਘਰ ਦਾ ਕੰਮ ਕਰਨਾ ਨਹੀਂ ਆਉਂਦਾ।
ਓਏ ਆਹੋ, ਚਲੋ ਉੱਥੇ ਕਿੰਨੇ ਕੁ ਜਾਣੇ ਆ, ਵੱਧ ਤੋਂ ਵੱਧ ਦੋ ਜਾਣੇ ਆ ਅਸੀਂ ਸਾਰੇ ਘਰ।
ਹਾਂ।
ਤੇ ਜੇ ਕੋਈ ਪ੍ਰਾਹੁਣਾ ਆ ਵੀ ਜਾਂਦਾ ਵਾ ਤੇ ਕਿਹੜੀ ਆਖਰ ਆ ਗਈ ਆ ਉੱਥੇ।
ਓਏ ਆਹੋ, ਅੱਧੇ ਘੰਟੇ ਦਾ ਕੰਮ ਆ, ਜੇ ਕੋਈ ਚਾਹ ਪਾਣੀ ਬਣਾਉਣਾ ਪੈ ਜੂ ਫਿਰ ਕੀ ਆ।
ਆਹ।
ਕੋਈ ਨਹੀਂ, ਮੈਂ ਫੋਨ ਕਰਕੇ ਨਾ ਸਮਝਾਉਣਾ ਇਹਨੂੰ, ਹੈਂ।
ਆਹੋ, ਨਹੀਂ ਤੇ ਫਿਰ ਆਈਂ ਕਿੱਦਣ ਮਾਰੀਂ ਚੱਕਰ ਹੈ।
ਕੋਈ ਨਹੀਂ, ਮੈਂ ਕਰਦਾ, ਪਹਿਲਾਂ ਗੱਲ ਕਰਦਾ ਹੈਂ।
ਹਾਂ, ਚੱਲ ਠੀਕ ਆ।
ਹਾਂ, ਠੀਕ ਹੈ।
ਚੱਲ ਠੀਕ ਆ, ਠੀਕ ਆ, ਹੈਂ, ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਫੋਨ ਕਿਹਦਾ ਆਉਣਾ, ਮੁੰਡੇ ਦਾ ਆਉਣ ਡਿਆ ਸੀ।
ਅੱਛਾ ਅੱਛਾ।
ਉਹ ਆ ਸ਼ਹਿਰ ਵੱਲੋਂ ਕਹਿਣ ਡਿਆ ਸੀ ਤੇ ਮੈਂ ਕੋਈ ਗੱਲ ਨਹੀਂ, ਕੰਮ ਹੀ ਮਾੜਾ ਜਿਹਾ ਉਹਨੂੰ।
ਅੱਛਾ।
ਉਹ ਆਖਣ ਡਿਆ ਫੋਨ ਕਰਦੀਂ ਉਹਨਾਂ ਨੂੰ। ਉਹ ਮੁੰਡਾ ਵਾਕਫ ਆ ਆਪਣਾ ਸ਼ਹਿਰ ਜਿੱਥੇ ਕੰਮ ਸੀ।
ਐਵੇਂ ਨਾ ਦੁਪਹਿਰੇ ਤੁਰਿਆ ਕਰੋ, ਕਿੰਨੀ ਦੁਪਹਿਰ ਲੱਗੀ, ਗਰਮੀ ਬਹੁਤ ਜ਼ਿਆਦਾ ਆ।
ਮੈਂ ਥੋੜਾ ਜਾਣਾ ਵਾ, ਫੋਨ ਹੀ ਕਰਨਾ ਵਾ ਇਕੱਲਾ ਮੁੰਡੇ ਨੂੰ।
ਅੱਛਾ ਅੱਛਾ।
ਆਹੋ।
ਉਹੀ ਮੈਂ ਕਹਿੰਦੀ, ਮੈਂ ਗਰਮੀ ਬੜੀ ਹੈ ਤੇ ਮੁੜ ਕੇ ਐਵੇਂ ਹੋਰ ਨਾ ਬਿਮਾਰ ਹੋ ਜਿਓ ਕਿਤੇ।
ਉਹ ਨਹੀਂ ਜਾਂਦਾ, ਮੈਂ ਕਿੱਥੇ ਜਾਣਾ ਵਾ ਉੱਥੇ। ਕਰ ਲਿਆ ਕੰਮ ਧੰਦਾ?
ਕੰਮ ਧੰਦਾ ਕਰ ਲਿਆ, ਬਸ ਰਸੋਈ 'ਚ ਹੀ ਹੋ ਕੇ ਆਈ ਆ ਹੁਣ।
ਅੱਛਾ।
ਤੇ ਤੁਹਾਡੇ ਵੱਲ ਆਈ ਸੀ ਵੀ ਉਹ ਕੀ ਗੱਲਾਂ ਕਰਨ ਦੇ ਸੀ ਕੱਲ ਮੰਮੀ ਹੋਣੀ?
ਉਹ ਮੰਮੀ ਨੇ ਕਿਹੜੀਆਂ ਗੱਲਾਂ ਕਰਨੀਆਂ ਵਾ, ਜਿਹੜੀਆਂ ਤੂੰ ਕਰਨੀ ਉਹੋ ਹੀ ਉਹਨੇ ਕਰਨੀਆਂ ਵਾ। ਉਹ ਕਰਨ ਦੀਆਂ ਛੇੜ ਕੇ ਬੈਠੀ ਸੀ ਕਿ ਹੋਰ ਉਹਨੇ ਕਿਹੜੀਆਂ ਕਰਨੀਆਂ, ਉਹ ਵੀ ਮੁੰਡਾ ਚਲ ਗਿਆ ਵਾ ਇੱਥੋਂ, ਆਵਾਂ ਜਾਵਾਂ।
ਨਹੀਂ, ਕੀ ਹੋ ਗਿਆ ਜੇ ਮੁੰਡਾ ਚਲ ਗਿਆ? ਦੱਸ, ਉਹਨੇ ਆਪਣੇ ਪਿੰਡ ਜਾਣਾ ਸੀ।
ਉਹ ਜਾਣਾ ਤੇ ਹੈਗਾ ਸੀ।
ਮੈਂ ਨਹੀਂ, ਨਿਆਣੇ ਵੀ ਅੱਜ ਕੱਲ੍ਹ ਦੇ
ਸੁਲ੍ਹਾ ਸਫਾਈ ਨਾਲ ਜਾਂਦਾ ਨਾ, ਉਹ ਗੱਲ ਵੱਖਰੀ। ਘੌਂ ਘੌਂ ਕਰਦਾ ਤੇ ਇੱਥੋਂ ਗਿਆ ਉਹ।
ਗਾਂਹ ਜਾ ਕੇ ਮੈਂ ਨਹੀਂ ਪਤਾ ਨਹੀਂ ਕੀ ਨਿਆਣੇ ਕਰਨਗੇ, ਨਿਆਣੇ ਤੇ ਗੱਲ ਨਹੀਂ ਜਰਦੇ ਕਿਸੇ ਦੀ ਵੀ। ਤੇ ਕੀ ਹੋ ਗਿਆ ਜੇ ਕਹਿ ਤਾ? ਅਕਸਰ ਮਾਂ ਪਿਓ ਨਹੀਂ ਘਰ ਕਹਿੰਦੇ ਹੈਗੇ, ਉਹ ਵੀ ਤੇ ਕਹਿੰਦੇ ਹੀ ਆ।
ਓਏ ਉਹਨਾਂ ਦਾ ਕਿਹਾ ਗੱਲ ਹੋਰ ਵਾ, ਉਹਦੇ ਸਿਰ ਦੇ ਉੱਤੋਂ ਨਹੀਂ ਲੰਘ ਗਿਆ ਤੇ ਤੇਰਾ ਤੇ ਦਿਮਾਗ 'ਚ ਹੀ ਬੈਠਾ ਉਹਦੇ ਵੀ ਇੰਨੀ ਗੱਲ ਕਹੀ ਹੈ।
ਪਰ ਏਦਾਂ ਨਹੀਂ ਚਾਹੀਦੀ ਕਰਨੀ, ਜਿਹੜੇ ਵੱਡੇ ਉਹਨਾਂ ਨੂੰ ਵੱਡਿਆਂ ਦੀ ਥਾਂ ਤੇ ਸਮਝਣਾ ਚਾਹੀਦਾ, ਇਹਦੇ ਵਿੱਚ ਗੁੱਸਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ।
ਉਹ ਚੱਲ ਕੋਈ ਗੱਲ, ਮੇਰੀ ਸੁਣ ਗੱਲ, ਵਸਦੇ ਘਰਾਂ 'ਚ ਭੈਣ ਭਰਾ ਆਉਂਦੇ ਹੁੰਦੇ ਆ, ਪਹਿਲਾਂ ਵੀ ਆਉਂਦੇ ਸੀ ਤੇ ਹੁਣ ਵੀ ਆਉਣੇ ਆ। ਪਰ ਇਹ ਥੋੜਾ ਵਾ ਵੀ ਵੇਖ ਕੇ ਤੇ ਉਹਨਾਂ ਵੱਲ ਮੂੰਹ ਹੀ ਵੱਟ ਲਓ ਵੀ ਇਹ ਆ ਗਿਆ ਵਾ, ਮੈਨੂੰ ਰੋਟੀ ਪਕਾਉਣੀ ਪੈਣੀ ਆ, ਇਹ ਕਰਨਾ ਪੈਣਾ, ਜੇ ਕਰਨਾ ਪੈਣਾ। ਹੁਣ ਰੋਟੀ ਉਹ ਨਾਲ ਥੋੜਾ ਲੈ ਕੇ ਆਉਣੀ ਉਹਨਾਂ ਨੇ।
ਹੁਣ ਕਰਦੀ ਤੇ ਹੈਗੀ, ਹੋਰ ਦੱਸੋ ਕੀ ਕਰਾਂ? ਕਰਦਿਆਂ ਵੀ ਇਹੋ ਹਾਲ ਰਹਿਣਾ ਤੇ ਨਾ ਕਰਦਿਆਂ ਵੀ ਇਹੋ ਰਹਿਣਾ, ਮੈਂ ਦੱਸੋ ਕੀ ਕਰਾਂ?
ਉਹ ਯਾਰ, ਤੂੰ ਤੇ ਦੋ ਸਾਡੀਆਂ ਲਾਉਣੀਆਂ ਹੋਣ ਤੇ ਤਾਂ ਘੌਂ ਘੌਂ ਕਰਨੋਂ ਨਹੀਂ ਹਟਦੀ। ਤਿੰਨ ਜਣੇ ਆ ਅਜੇ ਘਰ 'ਚ ਅਸੀਂ।
ਉਹ ਚੰਗਾ ਬਾਬਾ, ਹਲੇ ਸਾਰਾ ਕੰਮ ਕਾਰ ਕਰਦੀ ਆ, ਕੌਣ ਹੋਰ ਪਕਾ ਕੇ ਦਿੰਦਾ? ਬਾਹਰੋਂ
ਵਿਆਹ ਤੋਂ ਪਹਿਲਾਂ ਨਹੀਂ ਨਾ ਆਹ ਗੱਲਾਂ ਦਾ ਮੈਨੂੰ ਪਤਾ, ਜੇ ਪਤਾ ਹੁੰਦਾ ਤੇ ਮੈਂ ਵਿਆਹ ਹੀ ਨਾ ਕਰਾਉਂਦਾ।
ਤੇ ਨਾ ਕਰਾਉਂਦੇ।
ਹਾਂ।
ਤੁਹਾਨੂੰ ਕਿਹਨੇ ਕਿਹਾ ਸੀ ਕਰਾਉਂਦੇ?
ਵੀ ਜੇ ਉਹ 4 ਦਿਨ ਰਹਿਣ ਹੀ ਆ ਗਿਆ ਵਾ ਤੇ ਤੂੰ ਉਹਨੂੰ ਆਓ ਭਗਤ ਕਰ ਉਹਦੀ, ਜੋ ਕਹਿੰਦਾ ਉਹ ਕਰੀ ਜਾ। 4 ਦਿਨ ਤੇ ਉਹਨੇ ਰਹਿਣਾ ਸੀ, ਮੁੜ ਕੇ ਸਕੂਲ ਲੱਗ ਜਾਣਾ ਸੀ ਉਹਦਾ।
ਮੈਨੂੰ ਕੀ ਪਤਾ ਸੀ ਆਹ ਕੋ ਹੋਣਾ, ਮੈਨੂੰ ਪਤਾ ਹੁੰਦਾ ਤੇ ਮੈਂ ਵੀ ਨਾ ਕਰਾਉਂਦੀ।
ਹੁਣ ਕੁੜੀ ਨੂੰ ਫੋਨ ਲਾ ਲਈਏ, ਉਹ ਘਾਉਂ ਘਾਉਂ ਕਰਨੋਂ ਨਹੀਂ ਹਟਦੀ, ਉਹ ਐਉਂ ਕਰਦੀ, ਉਹ ਜਿਉਂ ਕਰਦੀ।
ਤੇ ਕਲੇਸ਼ ਹੀ ਸਾਰਾ ਕੁੜੀ ਦਾ ਵਾ, ਉਹੀ ਗੱਲਾਂ ਬਾਤਾਂ ਕਰਦੀ ਆ।
ਤੇ ਉਹਨੇ ਕਰਨੀਆਂ ਹੀ ਆ, ਉਹ ਤੇ ਫਿਰ ਸੱਚੀ ਆ ਮੇਰੀ ਜਗ੍ਹਾ ਤੇ।
ਸੱਚੀ ਆ ਇੱਥੇ ਆਪਣੀ ਜਗ੍ਹਾ ਤੇ।
ਐਵੇਂ ਉਹ ਗੱਲ।
ਉਦੋਂ ਚੰਗੀ ਲੱਗਦੀ ਸੀ ਨਾ ਜਦੋਂ ਸਾਰਾ ਕੁਝ ਇੱਥੋਂ ਲਈ ਜਾਂਦੀ ਸੀ, ਉਦੋਂ ਚੰਗੀ ਸੀ।
ਮੈਂ ਤੈਨੂੰ ਅੱਗੇ ਵੀ ਕਿਹਾ ਵਾ ਵੀ ਪੈਲੀ ਉਹਦੇ ਨਾਂ ਵਾ, ਠੀਕ ਆ ਨਾ?
ਤੇ ਲੈ ਜੇ ਪੈਲੀ ਵੀ, ਮੈਂ ਪੈਲੀ ਨੂੰ ਕਰਨਾ ਵਾ, ਲੈ ਜੇ।
ਉਹਨਾਂ ਬਣਾ ਕੇ ਰੱਖ, 2.5-3 ਕਿੱਲੇ ਜਾਣੇ ਆ ਇਕੱਠੇ ਹੀ।
ਜਿੱਥੇ ਅੱਗੇ ਇਹਨਾਂ ਕੋਲ ਚੱਲ ਗਿਆ ਉਹ ਵੀ ਚੱਲ ਜੂ ਪੈਲੀ ਵੀ। ਮੈਨੂੰ ਕੋਈ ਲਾਲਚ ਨਹੀਂ ਹੈਗਾ ਵੀ ਚਾਹੇ ਪੈਲੀ ਚਾਹੇ ਕਿੱਦਾਂ ਆ।
ਤੇ ਮੁੜ ਕੇ ਮੁੜ ਕੇ ਵਾਜੇ ਵੇਚਿਆ ਕਰਨੇ ਸੜਕ ਤੇ ਬਹਿ ਕੇ।
ਮੈਨੂੰ ਕੀ ਪਤਾ, ਜੋ ਮਰਜ਼ੀ ਕਰਦੇ ਰਹੋ ਤੇ।
2.5-3 ਕਿੱਲੇ ਤੇ ਉਹਦੇ ਕੋਲ ਚੱਲ ਜਾਣੇ ਆ।
ਉਦੋਂ ਆਹ ਗੱਲਾਂ ਮੰਮੀ ਨੂੰ ਤਾਂ ਕਹੀਆਂ ਨਹੀਂ ਗਈਆਂ।
ਮੰਮੀ ਨੂੰ ਤਾਂ ਪਤਾ ਵਾ। ਚੱਲ ਜਾ, ਮੇਰੇ ਨਾਲ ਆਡਾ ਨਾ ਲੈ, ਰੋਟੀ ਪਕਾ ਜਾ ਕੇ, ਭੁੱਖ ਲੱਗੀ ਆ।
ਇਹਦੇ ਵਿੱਚ ਆਡਾ ਲਾਉਣ ਵਾਲੀ ਨਹੀਂ ਕੋਈ ਵੀ ਗੱਲ ਹੈਗੀ, ਗੱਲਾਂ ਤੁਸੀਂ ਛੇੜਦੇ ਆ ਆਪ।
ਯਾਰ ਗੱਲਾਂ ਹੈ ਹੀ ਸੱਚੀਆਂ ਵਾ, ਦੱਸ ਦੇ ਮੈਨੂੰ ਝੂਠੀ ਕਿਹੜੀ ਇੱਥੇ।
ਉਹ ਮੈਨੂੰ ਡਰਾਵੇ ਦੇਣ ਦੇ ਵੀ ਉਹਨੇ ਆ ਵੀ ਲੈ ਜਾਣਾ, ਆ ਵੀ ਲੈ ਜਾਣਾ, ਮੈਨੂੰ ਕੋਈ ਡਰਾਵੇ ਦਾ ਕੋਈ ਡਰ ਨਹੀਂ ਹੈਗਾ।
ਚੱਲ ਲੈ ਜਾਊਗੀ ਤੇ ਲੈ ਜੇ ਫਿਰ।
ਜੋ ਮਰਜ਼ੀ ਲੈ ਜੇ ਇੱਥੋਂ, ਠੀਕ ਵਾ ਨਾ?
ਆਹੋ, ਲੈ ਜਾਊਗੀ ਤੇ ਲੈ ਜੇ ਫਿਰ।
ਸੋਨਾ ਤਾਂ ਸਾਰਾ ਚਲ ਗਿਆ, ਹੁਣ ਪੈਲੀ ਰਹਿ ਗਈ, ਉਹ ਵੀ ਲੈ ਜੇ।
ਮੈਂ ਕਿਹਾ ਰੋਟੀਆਂ ਲਾ, ਭੁੱਖ ਲੱਗੀ ਆ।
ਰੋਟੀ ਤੇ ਪੱਕੀ ਆ, ਪੱਕੀ ਨਾ ਪੱਕੀ ਇੱਕ ਬਰਾਬਰ ਹੀ ਆ।
ਚੱਲ ਪਾ ਫਿਰ, ਮੈਂ ਆ ਗਿਆ ਵਾਂ।
ਤੁਸੀਂ ਕਿਹੜਾ ਕੋਈ ਨਾਮ ਕਰਨਾ ਵੀ ਚਾਹੇ ਇਹਨੇ ਨਾ ਕੀਤਾ ਕੰਮ ਚਾਹੇ ਨਹੀਂ ਕੀਤਾ।
ਮੈਂ ਕਿਹਾ ਪਾ, ਮੈਂ ਆ ਗਿਆ ਵਾਂ। ਉਹ ਮੰਮੀ ਨੇ ਸੁਣ ਲਿਆ ਨਾ, ਉਹਨੇ ਫੇਰ ਕੁੜ ਕੁੜ ਕਰਨਾ। ਹੋਰ ਹੀ ਸਿਰ ਖਾਣ ਤੇ ਆ ਗਈ ਆ। ਚੱਲ ਹੁਣ ਫੋਨ ਨਾ ਕਰੂਗਾ ਤੇ ਇੱਥੇ ਆਊਗਾ, ਆਪੇ ਸਮਝਾ ਕੇ ਜਾਊਗਾ। ਉਹਨਾਂ ਨੂੰ ਵੀ ਪਤਾ ਹੋਊਗਾ ਵੀ ਇਦਾਂ ਕਰਦੀ ਹੈ। ਜੇ ਮੰਨ ਲਓ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਉਹਨਾਂ ਕਹਿਣਾ ਸਾਨੂੰ ਕਿਹੜਾ ਪਤਾ ਸੀ, ਤੁਸੀਂ ਪਹਿਲਾਂ ਦੱਸਿਆ ਹੀ ਨਹੀਂ। ਉਹਨਾਂ ਨੇ ਫਿਰ ਉੱਤੋਂ ਦੀ ਹੋ ਜਾਣਾ, ਕੁੜੀ ਦਾ ਥੋੜ੍ਹਾ ਕਸੂਰ ਕੱਢਣਾ ਉਹਨਾਂ ਨੇ।
ਬੈਠੇ ਮੈਂ।
ਹਾਂ ਬੈਠੀ, ਤੂੰ ਕਰਦੀ ਆਈ ਆਂ?
ਮੈਂ ਵੀ ਕੁਛ ਵੀ ਨਹੀਂ, ਬਸ ਕਰਨਾ ਕੀ ਆ, ਰਸੋਈ ਚੋਂ ਕੰਮ ਕੁਮ ਕਰਕੇ ਆਈ ਆ।
ਹੂੰ। ਅੱਛਾ।
ਆ
ਫੇਰ?
ਬਸ ਕੁਛ ਵੀ ਨਹੀਂ, ਹੋਰ ਤੁਸੀਂ ਦੱਸੋ।
ਨਹੀਂ, ਉਹ ਮੁੰਡੇ ਨਾਲ ਕੀ ਗੱਲ ਹੋਈ ਸੀ?
ਕਿਹੜੇ ਮੁੰਡੇ ਨਾਲ?
ਆਪਣੇ ਨਾਲ ਦੋਹਤਾ ਤੁਹਾਡਾ ਜਿਹੜਾ ਆਇਆ ਸੀ।
ਗੱਲ ਕੋਈ ਵੀ ਨਹੀਂ ਹੋਈ, ਗੱਲ ਕਿਹੜੀ ਹੋਣੀ ਆ?
ਉਹ ਗੁੱਸੇ ਹੋ ਕੇ ਚਲਿਆ ਗਿਆ।
ਉਹ ਮੰਮੀ ਜੀ, ਅੱਜ ਕੱਲ ਤਾਂ ਜ਼ਮਾਨਾ ਹੀ ਨਹੀਂ ਨਿਆਣੇ ਨੂੰ ਕੁਛ ਕਹਿਣ ਦਾ, ਤੇ ਕੀ ਬੰਦਾ ਕਰੇ? ਕੀ ਗੱਲ, ਮਾਂ ਨਾ ਘਰ ਕੁਛ ਕਹਿੰਦੀ ਹੋਊਗੀ? ਉਹਦੇ ਆਉਂ ਗੁੱਸੇ ਹੋ ਗਿਆ ਜਿੱਦਾਂ ਪਤਾ ਨਹੀਂ ਮੈਂ ਨਹੀਂ ਵੀ ਕਿੱਡਾ ਕੁ ਹੁੰਦਾ ਵਾ।
ਕਈ ਉਹ ਤੇ ਕਹਿਣਾ ਹੀ ਪੈਣਾ ਵਾ। ਹਾਂ।
ਹੁਣ ਅਕਸਰ ਕਹਿਣਾ ਤੇ ਪੈਂਦਾ ਹੀ ਹੈ, ਫਿਰ ਕੀ ਹੋ ਗਿਆ ਜੇ ਕਹਿ ਤਾ ਤੇ।
ਚੱਲ ਪੁੱਤ, ਨਹੀਂ ਕਹਿਣਾ ਚਾਹੀਦਾ।
ਉਹ ਚਲੋ ਬਾਬਾ, ਗਲਤੀ ਹੋ ਗਈ, ਗਾਂਹ ਤੋਂ ਨਹੀਂ ਕਹਿੰਦੇ ਕੁਛ।
ਪਤਾ ਇਸ ਤਰ੍ਹਾਂ ਬੱਚੇ ਵੀ ਇੱਕ ਦੀਆਂ ਚਾਰ ਬਣਾ ਕੇ ਤੇ ਫਿਰ ਜਾ ਕੇ ਮਾਵਾਂ ਨੂੰ ਦੱਸਦੇ ਨੇ। ਉਹ ਫਿਰ ਸਾਡੇ ਉੱਤੇ ਵਿਰੁੱਧ ਗੱਲ ਆਉਂਦੀ ਹੈ ਫਿਰ।
ਪਰ ਇਹ ਗਲਤ ਗੱਲ ਹੈ ਨਾ। ਇਹ ਗਲਤ ਗੱਲ ਵਾ ਮੰਮੀ, ਹੁਣ ਘਰ ਜੋ ਮਾਂ ਪਿਓ ਕਹਿੰਦਾ ਕਿਸੇ ਗੱਲ ਤੋਂ, ਉਹ ਵੀ ਤੇ ਕਹਿੰਦੇ ਹੀ ਆ।
ਹਾਂ।
ਜੇ ਅਸੀਂ ਕਹਿ ਦਿੱਤਾ ਤੇ ਕੀ ਹੋ ਗਿਆ?
ਕਹਿੰਦੇ ਪਰ ਉਹਨਾਂ ਦੀ ਬੱਚੇ ਜਰ ਲੈਂਦੇ ਆ, ਜਿਹੜੀ ਅਸੀਂ ਕਹਿ ਦੇਣੀ, ਆਖਣਾ ਮੈਂ 4 ਦਿਨ ਗਿਆ ਤੇ ਕੀ ਇਹਨਾਂ ਮੇਰੇ ਨਾਲ ਕੀਤਾ, ਤੇ ਸਾਡੀ ਤਾਂ ਤਾਂ ਚੜ ਜਾਣੀ ਗੱਲ।
ਉਹ ਚੰਗਾ ਬਾਬਾ, ਅਸੀਂ ਨਹੀਂ ਕਹਿੰਦੇ। ਹੁਣ ਉਦੋਂ ਦਾ ਤੇ ਉਦੋਂ ਦਾ ਨਾ ਤਾਂ ਫਿਰਨ ਤੋਂ ਹਟਣ ਦਿਆ ਸੀ, ਕਦੀ ਅੱਡੇ ਤੇ ਚੱਲ ਜਾਂਦਾ, ਕਦੀ ਕਿਤੇ ਚੱਲ ਜਾਂਦਾ ਵਾ।
ਹੂੰ।
ਮੈਂ ਸਗੋਂ ਉਹਨਾਂ ਨੂੰ ਆਖਣ ਦੀ ਸੀ ਵੀ ਸਗੋਂ ਉਹਨੂੰ ਕਹਿ ਵੀ ਚੱਲ ਆਪਣੇ ਪਿੰਡ ਹੀ ਚੱਲ ਜਾ, ਕਿਉਂਕਿ ਮਾਂ ਨੂੰ ਵੀ ਪਤਾ ਹੋਊਗਾ।
ਹੂੰ।
ਨਹੀਂ ਚੱਲ ਇੰਨੀ ਗੱਲ ਕਾਹਨੂੰ ਵੀ ਆਖਣਾ ਵੀ ਮਾਂ ਕੋਲ ਚਲਿਆ ਜਾ, ਜਾਣਾ ਤੇ ਫਿਰ ਵੀ ਬੱਚੇ ਨੇ ਉੱਥੇ ਹੀ ਆ।
ਉਹ ਜਾਣਾ ਤੇ ਮੰਮੀ ਇੱਥੇ ਹੀ, ਨਿਆਣੇ ਮੰਨਦੇ ਨਹੀਂ ਆ ਫਿਰ।
ਨਿਆਣੇ ਆਪੇ
ਕੱਲ ਨੂੰ ਗੱਲਬਾਤ ਹੋਈ ਤਾਂ ਆਖਣਾ ਲੈ ਉੱਥੇ ਗਿਆ ਸੀ ਨਾ, ਇਹਨਾਂ ਕੋਲ ਵੇਖਿਆ ਹੀ ਨਹੀਂ ਗਿਆ।
ਤੇ ਤੂੰ ਮੈਨੂੰ ਦੱਸਦੀ, ਮੈਂ ਝਿੜਕਦੀ, ਮੇਰੀ ਨਹੀਂ ਤਾਂ ਗੱਲ ਚੜ੍ਹਨੀ। ਹੈਂ?
ਆ ਤੇ ਉਹ ਫਿਰ ਹੋ ਗਿਆ ਵੀ ਇਹ ਬਗਾਨੀ ਆ, ਬਗਾਨੀ ਨੇ ਕਹਿ ਤੀ ਆ।
ਉਹ ਤੇ ਫਿਰ ਇਹੋ ਗੱਲ ਤੈਨੂੰ ਵੀ
ਆ ਤੇ ਬਸ ਠੀਕ ਆ, ਕੋਈ ਗੱਲ ਨਹੀਂ, ਬਗਾਨੀ ਆ ਤੇ ਫਿਰ ਬਗਾਨੀ ਸਹੀ।
ਪਰ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਨਣਾਨਾਂ ਕਿੱਥੇ ਜਾਣ, ਪੇਕਿਆਂ ਦੇ ਘਰ ਹੀ ਆਉਂਦੀਆਂ ਤੇ ਪੇਕਿਆਂ ਦੇ ਘਰ ਅਸੀਂ ਵੀ ਇਹਨਾਂ ਕੋਲ ਗਾੜੀ ਮਿਲਣ ਜਾਣਾ, ਇਹਨਾਂ ਸਾਡੇ ਕੋਲ ਆਉਣਾ।
ਕੀ ਮੰਮੀ ਨਣਾਨਾਂ ਨਾਲ ਕਰਨ ਦੇ ਆ ਦੱਸ?
ਬਹੁਤੀ ਗੱਲ ਹੋ ਜਾਂਦੀ।
ਆਉਂਦੀ ਆ ਹੁਣ।
ਹਾਂ।
ਜਦੋਂ ਮਰਜ਼ੀ ਹਫ਼ਤੇ ਬਾਅਦ ਆਏ, ਭਾਵੇਂ ਦੋ ਹੀ ਹਫ਼ਤੇ ਆਏ, ਕੀ ਇਹਨੂੰ ਮੱਥੇ ਵੱਟ ਪਾਉਂਦੇ, ਚਾਹ ਪਾਣੀ ਪਿਆਈਦਾ, ਰੋਟੀ ਪਾਣੀ ਖਵਾਈਦਾ।
ਹਾਂ, ਨਿੱਕੀ ਜਿਹੀ ਨਿੱਕੀ ਜਿਹੀ ਗੱਲ ਤੋਂ ਅਸੀਂ ਹੋ ਜਾਂਦੇ ਥੋੜਾ ਜਿਹਾ।
ਇਹ ਤੋਂ ਵੱਧ ਦੱਸ ਹੁਣ ਕੀ ਕਰੀਏ? ਉਹ ਐਵੇਂ ਨਾ ਵੀ ਏਦਾਂ ਕਰਦੇ ਰਿਹਾ ਕਰੋ ਚੰਗਾ। ਗੱਲਬਾਤ ਕੋਈ ਵੀ ਨਹੀਂ ਹੁੰਦੀ। ਕੀ ਇੱਕ ਮਾਂ ਉਹਨੂੰ ਮੁੰਡੇ ਨੂੰ ਮਸਾਂ ਇੰਨਾ ਕਹਿ ਹੀ ਦਿੱਤਾ, ਕੀ ਆਖਰ ਆ ਗਈ ਆ?
ਆਖਰ ਤਾਂ ਨਹੀਂ ਆਈ, ਆਉਣ ਨੂੰ ਆ ਵੀ ਜਾਂਦੀ ਆ, ਗੁੱਸਾ ਮਾਂ ਪਿਓ ਕਰਦਾ ਬੱਚਿਆਂ ਦਾ। ਹੁਣ ਤੇਰਾ ਹੀ ਕੋਈ ਭੈਣ ਭਰਾ ਛੋਟਾ ਬੱਚਾ ਕੋਈ ਆਵੇ ਉਹਨਾਂ ਵਿੱਚੋਂ, ਤੇ ਅਸੀਂ ਨਾ ਚੰਗਾ ਜਾਣਾਂਗੇ? ਜੇ ਅਸੀਂ ਮਾੜੀ ਗੱਲ ਕਰੂੰ ਮੈਂ, ਤੇ ਉਹਨੇ ਫਿਰ ਜਾ ਕੇ ਪਿੰਡ ਦੱਸਣਾ ਵੀ ਇਸ ਤਰ੍ਹਾਂ ਕਹਿੰਦੀ ਉਹਦੀ ਸੱਸ।
ਤੇ ਜਿੱਥੇ ਅੰਮੀ ਨਿਆਣੇ ਦੀ ਗਲਤੀ, ਉੱਥੇ ਮੈਂ ਕਹੂੰਗੀ, ਭਾਵੇਂ ਮੇਰਾ ਆਪਣਾ ਹੋਵੇ ਤੇ ਭਾਵੇਂ ਕੋਈ ਬਗਾਨਾ ਹੋਵੇ।
ਤੇਰਾ ਆਖਾ ਨਹੀਂ ਮੰਨਣਾ, ਬੱਚੇ ਦਾ ਉਹਨਾਂ ਫੱਟ ਮੰਨਣਾ ਹੀ।
ਤੇ ਕੋਈ ਗੱਲ ਨਹੀਂ, ਮੈਂ ਕਹਿਣ ਤੇ ਡਈ ਆ, ਜਿੱਥੇ ਨਿਆਣੇ ਦੀ ਗਲਤੀ ਉੱਥੇ ਗਲਤ ਵਾ।
ਮੈਨੂੰ ਨੀ ਚੰਗੀ ਗੱਲ ਲੱਗਦੀ।
ਜਿੱਥੇ ਸਹੀ ਆ ਉੱਥੇ ਸਹੀ, ਏਦਾਂ ਨਿਆਣੇ ਭੂਏ ਚੜ੍ਹ ਜਾਂਦੇ ਆ।
ਮੈਨੂੰ ਨਹੀਂ ਇਹ ਤੇਰੀ ਇਹ ਗੱਲ ਚੰਗੀ ਲੱਗਦੀ। ਤੂੰ ਲਿਆ ਇੱਥੇ ਚਾਰ ਦਿਨ ਆਪਣਾ ਕੋਈ ਬੱਚਾ ਰਿਸ਼ਤੇਦਾਰਾਂ ਚੋਂ, ਜੇ ਕੋਈ ਗੱਲ ਕਰ ਜਾਊਗੀ ਮੈਂ ਤੇ ਗੱਲ ਕਰੀ।
ਉਹ ਗੱਲ ਕਰਨੀ ਵੀ ਮੈਂ ਕਹਿਣ ਤੇ ਡਈ ਆ।
ਬੱਚੇ ਮਾਂ ਪਿਓ ਤੋਂ ਵੀ ਜ਼ਿਆਦਾ ਛਿੰਦੇ ਰੱਖਣੇ ਪੈਂਦੇ ਆ।
ਉਹ ਰੱਖਣੇ ਪੈਂਦੇ ਆ।
ਛੁੱਟੀਆਂ ਪੈਂਦੀਆਂ ਨੇ ਤੇ ਫੇਰ ਬੱਚੇ ਕਿਤੇ ਆਉਂਦੇ ਨੇ ਤੇ ਉਹ ਵੀ ਮਾਂ ਪਿਓ ਅੱਜ ਕੱਲ੍ਹ ਨਹੀਂ ਵਸਾਹ ਖਾਂਦਾ
ਉਹ ਹੈ ਤਾਂ ਸਹੀ ਆ ਅੰਮੀ, ਤੇ ਅਸੀਂ ਕਿਹੜਾ ਮਾੜਾ ਉਹਦੇ ਨਾਲ, ਰੋਟੀ ਪਾਣੀ ਟਾਈਮ ਨਾਲ ਮਿਲਦਾ, ਸਾਰਾ ਕੰਮ ਕਰਨ ਦੀ। ਹੋਰ ਦੱਸੋ ਕੀ ਕਰਦੀ?
ਚਲੋ ਗਲਤੀ ਵਿੱਚ ਹੋ ਜਾਂਦੀ ਆ, ਉਹ ਤੈਨੂੰ ਵੀ ਪਤਾ, ਮੈਨੂੰ ਵੀ ਪਤਾ ਵਾ।
ਆਹ ਤੇ ਐਵੇਂ ਜਾਣ ਕੇ ਏਦਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਾ ਉਹਨਾਂ ਦੀਆਂ ਲੈ ਕੇ ਤੇ ਆਪਣੇ ਘਰ ਕਪੱਤ ਨਾ ਪਾ ਕੇ ਬਹਿ ਜਾਇਆ ਕਰੋ।
ਚੰਗੇ ਨਹੀਂ ਲੱਗੀਦਾ।
ਉਹ ਆਪਣੇ ਘਰ ਫੇਰ ਚੰਗੀ ਭਲੀ ਰਹਿੰਦੀ ਆ ਤੇ ਤੁਸੀਂ ਇੱਥੇ ਲੜ ਲੜ ਮਰ ਜਾਣਾ ਓਦਾਂ ਹੀ।
ਆਹ ਤੇ ਗੁੱਸਾ ਆ ਜਾਂਦਾ ਹੀ ਆ।
ਕਰੀ ਜਾਓ ਫਿਰ, ਗੁੱਸਾ ਆਉਂਦਾ ਵਾ ਤੇ ਫਿਰ ਕਰੀ ਜਾਓ ਜੋ।
ਨਾ ਲਾ ਕੇ ਖਾਈ ਦੀ ਹੁੰਦੀ ਆ। ਅੱਛਾ, ਸਾਨੂੰ ਉਹਦੇ ਕੋਲ ਬੜੇ ਮਤਲਬ ਲੈਣੇ ਪੈਣੇ ਈ ਓ।
ਕੀ ਮਤਲਬ ਲੈਣੇ
ਮੇਰੇ ਨਾਂ ਵੀ ਪੈਲੀ ਓ, ਉਹਦੇ ਨਾਂ ਵੀ ਪੈਲੀ ਓ, ਤੇਰੇ ਘਰ ਵਾਲੇ ਦੇ ਨਾਂ ਵੀ ਪੈਲੀ ਓ, ਤੇ ਬੜੇ ਖਲਾਰੇ ਲੰਮੇ ਈ ਓ।
ਚਲੋ ਕੋਈ ਨਹੀਂ।
ਅਗਲੀ ਨਾ ਸਾਨੂੰ ਸਾਈਨ ਕਰਕੇ ਦਊ ਤੇ ਅਸੀਂ ਉਹਨੂੰ ਕੀ ਆਖ ਲੈਣਾ ਵਾ?
ਜੋ ਉਹਨੇ ਲੈਣਾ ਵਾ ਨਾ ਲੈ ਜੇ, ਅੱਗੇ ਕੀ ਨਹੀਂ ਖੜਿਆ?
ਕੀ ਦੇਤਾ ਵਾਧੂ ਅਸੀਂ?
ਮੈਨੂੰ ਹੁਣ ਇਹ ਦੱਸੋ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੁਹਾਡੀ ਆਪਣੀ ਨਣਾਂ ਨਾਲ ਕਿੰਨੀ ਕੁ ਬਣੀ ਸੀ?
ਫਿਰ ਇਸੇ ਤਰ੍ਹਾਂ ਹੀ ਬਣਦੀ ਜਿੱਦਾਂ ਹੁਣ ਤੁਸੀਂ ਕਰਨ ਡਏ ਜੋ, ਏਦਾਂ ਹੀ ਵੇਖੋ ਵੇਖੀ ਕੰਮ ਵੱਧਦਾ ਹੀ ਜਾਂਦਾ ਫਿਰ।
ਤੇ ਸ਼ੁਰੂਆਤ ਤਾਂ ਤੁਹਾਡੇ ਤੋਂ ਹੀ ਹੋਈ ਆ।
ਨਹੀਂ, ਸਾਡੇ ਤੋਂ ਨਹੀਂ ਕੋਈ ਹੋਈ, ਆਉਂਦੀਆਂ ਹੱਸਦੇ ਮੱਥੇ।
ਹੱਸਦੇ ਮੱਥੇ ਕਾਹਦੀ ਆਉਂਦੀਆਂ, ਵਿਆਹ ਉਹ ਨਹੀਂ ਵੜੀਆਂ ਤੁਹਾਡੇ?
ਭੂਆ ਨਹੀਂ ਵੜੀ, ਉਹ ਤੇ ਸਾਰੀਆਂ ਆਈਆਂ ਸੀ।
ਤੇ ਬਸ ਨਨਾਣ ਵੀ ਤੇ ਉਹੀ ਆ, ਉਹੀ ਨਨਾਣ ਵਾ ਇੱਕੋ ਇੱਕ ਹੀ।
ਆਹ ਇੱਕੋ ਹੀ ਆ।
ਆ ਤੇ ਕਿੰਨੀ ਕੁ ਬਣੀ ਉਹਦੇ ਨਾਲ?
ਚਾਹੇ ਤਾਂ ਤੇ ਪੀਣੇ ਚੱਕੀ ਉਹਨਾਂ ਕਰਕੇ ਪੀਂਦੀਆਂ ਰਿਹਾ ਕਰ ਗੱਲਾਂ।
ਆ ਮੰਮੀ, ਤੁਸੀਂ ਏਦਾਂ ਕਰੀ ਜਾਂਦੇ ਆ ਤੇ ਮੇਰੇ ਵਾਰੀ ਕਹਿ ਦਿੰਦੇ ਵੀ ਤੂੰ ਹੀ ਗਲਤ, ਤੂੰ ਹੀ ਗਲਤ ਵਾ।
ਧੀਆਂ ਪੁੱਤਾਂ ਨੂੰ ਨਹੀਂ ਕੁਛ ਵੀ ਆਖਿਆ, ਫੇਰ ਵੀ ਉਹਨੇ ਚੰਗਾ ਹੀ ਸਮਝਿਆ, ਭਾਵੇਂ ਮਾਂ ਗਲਤ ਸੀ, ਭਾਵੇਂ ਅਸੀਂ ਗਲਤ ਸੀ ਨਾ।
ਉਹ ਮੰਮੀ ਜੀ, ਉਹ ਤਾਂ ਮੈਨੂੰ ਪਤਾ ਨਹੀਂ ਆ, ਹੁਣ ਮੇਰੇ ਮਗਰੋਂ ਦੀਆਂ ਗੱਲਾਂ ਵਾ, ਕੀ ਪਤਾ ਕੀ ਹੋਇਆ ਤੇ ਕੀ ਨਹੀਂ ਹੋਇਆ।
ਉਦੋਂ ਤੁਹਾਨੂੰ ਪਤਾ ਹੋਊ ਤੇ ਉਹਨਾਂ ਨੂੰ ਪਤਾ ਹੋਊਗਾ।
ਪਰ ਅੱਜ ਗਲਤੀ ਕਰ ਗਈ, ਦੁਬਾਰੇ ਨਾ ਕਰੀ, ਅੱਛਾ?
ਉਹ ਗਲਤੀ ਮੇਰੇ ਕੋਲ ਨਹੀਂ ਮੰਮੀ ਹੁੰਦੀ ਕੋਈ ਵੀ, ਠੀਕ ਆ ਨਾ? ਐਵੇਂ ਨਾ ਏਦਾਂ ਕਰਦੇ ਰਿਹਾ ਕਰੋ।
ਤੇ ਕਰਨਾ ਰਹਿੰਦੀ ਨਹੀਂ ਗਲਤੀ।